ਫਿਲੌਰ ਅੱਜ ਸਵੇਰੇ ਸੱਤ ਵਜੇ ਦੇ ਕਰੀਬ ਹਾਈਵੇ ਤੇ ਦੋ ਬੱਸਾਂ ਦੀ ਟੱਕਰ ਹੋ ਗਈ, ਜਿਸ ਕਾਰਨ ਇੱਕ ਬੱਸ ਪੁਲ ਤੇ ਹੇਠਾਂ ਲਮਕ ਗਈ, ਜਿਸ ਕਾਰਨ ਕਾਫੀ ਲੰਬਾ ਜਾਮ ਲੱਗ ਗਿਆ। ਇਸ ਹਾਦਸੇ ਦੌਰਾਨ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਹਾਦਸੇ ਦੌਰਾਨ ਲੱਗੇ ਲੰਬੇ ਜਾਮ ਅਤੇ ਸੰਘਣੀ ਧੁੰਦ ਕਾਰਨ ਵੇਰਕਾ ਮਿਲਕ ਪਲਾਂਟ ਸਾਹਮਣੇ ਤਿੰਨ ਗੱਡੀਆਂ ਹੋਰ ਆਪਸ ਵਿੱਚ ਟਕਰਾ ਗਈਆਂ, ਜਿਸ ਕਾਰਨ ਤਿੰਨ ਵਿਅਕਤੀ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚੋਂ ਇੱਕ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਜਿਨ੍ਹਾਂ ਨੂੰ ਐਸਐਸਐਫ ਦੀ ਟੀਮ ਦੇ ਸਰਬਜੀਤ ਸਿੰਘ ਵੱਲੋਂ ਜ਼ਖਮੀ ਰਣਦੀਪ ਸਿੰਘ, ਸੋਢੀ ਸਿੰਘ, ਜੀਵਨ ਪ੍ਰਕਾਸ਼ ਨੂੰ ਇਲਾਜ ਲਈ ਨਿੱਜੀ ਹਸਪਤਾਲ ਵਿਖੇ ਪਹੁੰਚਾਇਆ ਗਿਆ। ਹਾਦਸੇ ਦੌਰਾਨ ਲੱਗੇ ਲੰਬੇ ਜਾਮ ਨੂੰ ਖੁਲ੍ਹਾਉਣ ਲਈ ਡੀਐਸਪੀ ਟ੍ਰੈਫਿਕ ਜਲੰਧਰ ਮਨਜੀਤ ਸਿੰਘ ਅਤੇ ਐਸਐਚਓ ਫਿਲੌਰ ਸੰਜੀਵ ਕੁਮਾਰ ਵੱਲੋਂ ਮੌਕੇ ਤੇ ਪਹੁੰਚ ਕੇ ਕਾਫੀ ਜੱਦੋ-ਜਹਿਦ ਤੋਂ ਬਾਅਦ ਜਾਮ ਖੁਲ੍ਹਾਇਆ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਅਤੇ ਭਾਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਅਮਰੀਕ ਸਿੰਘ ਭਾਗ ਸਿੰਘ ਪਹੁੰਚੇ। ਮੌਕੇ ਯਾਤਰੀਆਂ ਤੇ ਜ਼ਖਮੀਆਂ ਦਾ ਹਾਲ ਪੁੱਛਿਆ ਅਤੇ ਪ੍ਰਸ਼ਾਸਨ ਨੂੰ ਸਵਾਰੀਆਂ ਤੇ ਜ਼ਖਮੀਆਂ ਦੀ ਵੱਧ ਤੋਂ ਵੱਧ ਮਦਦ ਦੀ ਕਰਨ ਦੀ ਅਪੀਲ ਕੀਤੀ।
ਹਾਂਜੀ, ਕੀ ਨਾਮ ਹੈ ਅੰਕਲ ਜੀ?
ਮੇਰਾ ਨਾਮ ਮੱਖਣ ਸਿੰਘ ਹੈ।
ਕੀ ਮਾਮਲਾ ਜੀ ਆ ਗੱਡੀਆਂ ਦਾ ਐਕਸੀਡੈਂਟ ਹੋਇਆ, ਕੀ ਕਾਰਨ ਹੋਇਆ?
ਗੱਡੀਆਂ ਜਿੱਦਾਂ ਧੁੰਦ ਚ ਅਸੀਂ ਜਾ ਰਹੇ ਸੀਗੇ ਹੌਲੀ ਹੌਲੀ, ਪਿੱਛੋਂ ਗੱਡੀ ਉਹ ਆਈ ਆ ਸਕਾਰਪੀਓ, ਉਹਨੇ ਪਿੱਛੋਂ ਹੀ ਬ- ਪਹਿਲਾਂ ਸਾਈਡ ਤੋਂ ਵੱਜੀ, ਫਿਰ ਬੈਕ ਤਿੰਨਾਂ ਗੱ- ਹਾਂ ਇਹ ਉਹਨੇ ਕੀਤਾ ਸਾਰਾ ਕੁਝ।
ਅੱਛਾ, ਕਾਲੇ ਰੰਗ ਦੀ ਜਿਹੜੀ ਸਕਾਰਪੀਓ ਉਹਨੇ ਤੁਹਾਨੂੰ ਹਿੱਟ ਕੀਤਾ? ਕੋਈ ਜਾਨੀ ਨੁਕਸਾਨ ਤਾਂ ਨਹੀਂ?
ਜਾਨੀ ਤੋਂ ਪਰਮਾਤਮਾ ਨੇ ਸਭ ਕੁਝ ਬਚਾਇਆ।
ਕੋਈ ਸੱਟ ਚੋਟ?
ਨਹੀਂ ਮਾਰ ਨੋ।
ਕਿੰਨੇ ਜਣੇ ਸੀ ਤੁਸੀਂ ਗੱਡੀ 'ਚ?
ਹਾਂਜੀ।
ਕਿੰਨੇ ਜਣੇ ਸੀ ਗੱਡੀ 'ਚ?
ਤਿੰਨ ਜਣੇ ਸੀਗੇ।
ਸਾਰੇ ਠੀਕ ਆ?
ਹਾਂਜੀ ਹਾਂਜੀ।
ਪੁਲਿਸ ਨੂੰ ਸੂਚਨਾ ਦੇਤੀ ਸੀ?
ਹਾਂਜੀ, ਪੁਲਿਸ ਇੱਥੇ ਮੌਕੇ ਤੇ ਪਹੁੰਚ ਸੀਗੀ ਐਟ ਏ ਟਾਈਮ।
क्या नाम है सर आपका?
सर, नाम बरकम सिंह है।
कौन सी बस पे थे आप?
यूपी रोडवेज है सर ये। अ, हाँ जी, चालक हूँ।
आप चालक हो बस के? ये कैसे सर हादसा हुआ?
सर, अमृतसर से अम्बाले के लिए आ रही थी बस और बस लगभग दस पंद्रह की स्पीड पे, धुंध बहुत ज्यादा है तो दस पंद्रह की स्पीड पे बस होगी और पीछे से स्लीपर वाले ने आगे इसने प्राइवेट बस वाले ने पीछे से ठोक गाड़ी मार दी।
ओके सर, जैसे देखा जा रहा है एक बस है जो ब्रिज से नीचे लमकी हुई है आज, एक बस का आगे से पूरा नुकसान हुआ हुआ है।
हाँ जी, हाँ जी। हाँ, सवारियों को किसी को कोई चोट, हमारी सवारी को कोई चोट नहीं, उसका सर पता नहीं है।
सवारियों की क्या कंडीशन है, ड्राइवर कैसे? ओके, तो वो बस अभी चालू खड़ी हुई है जो आप बता रहे हो पीछे से उसने मारा है, तो चालू खड़ी है, उसका ड्राइवर कहाँ पे है?
हाँ जी, हाँ जी। सर, ड्राइवर उसका भाग गया, जब ही उतर के भाग गया सर।
जो बस में सवारियां थी उनका बचा है?
हमारी सवारी को तो बचाया, उसका सर पता नहीं है मेरे को, इसके बारे में नहीं मेरे को मालूम है।
ਹਾਂਜੀ ਸਰ, ਇੱਕ ਫਿਲੌਰ ਆ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਚੌਂਕ ਦੇ ਉੱਤੇ ਪੁਲ ਪੈਂਦਾ ਦਮੋਰੀਆ ਪੁਲ, ਉਸ ਦੇ ਉੱਤੇ ਆ ਜਿਹੜਾ ਇੱਕ ਸੜਕੀ ਹਾਦਸਾ ਹੋਇਆ। ਇੱਕ ਬੱਸ ਆ ਜਿਹੜੀ ਬਾਬਾ ਸਾਹਿਬ ਦੀ ਸਟੈਚੂ ਵੱਲ ਨੂੰ ਅੱਧੀ ਪੁਲ ਤੋਂ ਥੱਲੇ ਉਤਰ ਚੁੱਕੀ ਆ ਤੇ ਇੱਕ ਬੱਸ ਨੁਕਸਾਨੀ ਗਈ ਹੈ। ਤੁਸੀਂ ਮੌਕੇ ਤੇ ਪਹੁੰਚੇ ਆ, ਕੀ ਕਹੋਗੇ ਸਰ?
ਦੇਖੋ, ਪੰਦਰਾਂ ਕੁ ਮਿੰਟ ਪਹਿਲਾਂ ਜਿਹੜਾ ਆ ਨੈਸ਼ਨਲ ਹਾਈਵੇ ਫਿਲੌਰ ਸ਼ਹਿਰ ਦੇ ਉੱਪਰ ਜਿਹੜਾ ਜੀਟੀ ਰੋਡ ਦੇ ਉੱਪਰ ਜਿਹੜਾ ਹੈਗਾ ਦੋ ਬੱਸਾਂ ਜਿਹੜੀਆਂ ਉੱਤਰ ਪ੍ਰਦੇਸ਼ ਦੀਆਂ, ਦੋਨੇ ਬੱਸਾਂ ਉੱਤਰ ਪ੍ਰਦੇਸ਼ ਦੀਆਂ ਸੀ। ਆ ਮੇਰੇ ਸਾਥੀ ਜਿਹੜੇ ਸਵਾਰੀਆਂ ਜਿਹੜੀਆਂ ਖੜੀਆਂ ਆ, ਜਿਹੜੇ ਦਿੱਲੀ ਨੂੰ ਜਾ ਰਹੀਆਂ ਸੀਗੀਆਂ, ਔਰ ਇੱਕ ਬੱਸ ਦੇ ਵਿੱਚ ਲਗਭਗ ਵੀਹ ਬਾਈ ਸਵਾਰੀਆਂ ਸੀ, ਦੂਸਰੀ ਬੱਸ ਦੇ ਵਿੱਚ ਜਿਹੜੀਆਂ ਸੀ ਪੰਜ ਕੁ ਸਵਾਰੀਆਂ ਸੀਗੀਆਂ। ਔਰ ਧੁੰਦ ਕਰਕੇ ਜਿਹੜੀ ਇੱਕ ਬੱਸ ਜਿਹੜੀ ਸੀ ਬਹੁਤ ਅੱਗੇ ਸਲੋ ਜਾ ਰਹੀ ਸੀ ਤੇ ਪਿੱਛੋਂ ਜਿਹੜੀ ਬੱਸ ਦੀ ਸਪੀਡ ਬਹੁਤ ਜ਼ਿਆਦਾ ਹੋਣ ਕਰਕੇ ਉਹਨੇ ਪਿੱਛੋਂ ਉਹਨੂੰ ਅਗਲੀ ਬੱਸ ਨੂੰ ਹਿੱਟ ਮਾਰੀ ਆ। ਹਿੱਟ ਮਾਰਨ ਕਰਕੇ ਉਹ ਬੱਸ ਜਿਹੜੀ ਹੈਗੀ ਆ ਪੂਰੀ ਤਰ੍ਹਾਂ ਟਰਨ ਕਰ ਗਈ ਆ ਔਰ ਇੰਨਾ ਬਚਾਅ ਹੋ ਗਿਆ ਕਿ ਬੱਸ ਤੁਸੀਂ ਦੇਖੀ ਹੈਗੀ ਆ, ਉਹ ਅੱਧੀ ਬੱਸ ਜਿਹੜੀ ਹੈਗੀ ਆ ਹਾਈਵੇ ਤੋਂ ਥੱਲੇ ਲਮਕ ਰਹੀ ਆ, ਜਿਹਦੀ ਹਾਈਟ ਘੱਟੋ ਘੱਟ ਪੰਦਰਾਂ ਕੁ ਫੁੱਟ ਉੱਚੀ ਹੈਗੀ ਆ। ਉਹ ਖੁਦਾ ਦਾ ਵਾਸਤਾ, ਪ੍ਰਮਾਤਮਾ ਨੇ ਮਿਹਰ ਭਰਿਆ ਹੱਥ ਰੱਖਾ ਇਹਨਾਂ ਸਵਾਰੀਆਂ ਤੇ ਆ ਸਾਥੀ ਸਾਰੇ ਨੇ ਔਰ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਔਰ ਦੇਖੋ ਤੁਸੀਂ ਜਿਹੜੀ ਬੱਸ ਦੀ ਹਾਲਾਤ ਦੇਖ ਕੇ ਇਹ ਦੱਸ ਰਹੇ ਨੇ ਕਿ ਬਹੁਤ ਵੱਡਾ ਹਾਦਸਾ ਸੀ, ਪਰੰਤੂ ਫੇਰ ਵੀ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਹੋਇਆ ਹੈਗਾ। ਅਸੀਂ ਇਹਨਾਂ ਸਾਥੀਆਂ ਨੂੰ, ਇਹ ਜਿਹੜੇ ਯਾਤਰੀ ਆ ਜਿਨ੍ਹਾਂ ਨਾਲ ਇਹ ਘਟਨਾ ਹੋਈ ਆ, ਅਸੀਂ ਜਿਹੜੇ ਹੈਗੇ ਆ ਆਪਣੀ ਉੱਥੇ ਪ੍ਰਸ਼ਾਸਨ ਦੀਆਂ ਟੀਮਾਂ ਲਾ ਕੇ ਜਿਹੜਾ ਹੈਗਾ ਜੇ ਕਿਸੇ ਨੂੰ ਫਸਟ ਏਡ ਦੀ ਜ਼ਰੂਰਤ ਆ, ਕਿਸੇ ਨੂੰ ਚਾਹ ਪਾਣੀ ਦੀ ਜ਼ਰੂਰਤ ਆ ਜਾਂ ਕਿਤੇ ਜਾਣਾ ਆ, ਤਾਂ ਅਸੀਂ ਇਹਨਾਂ ਨੂੰ ਗੱਡੀਆਂ ਵੀ ਕਹਿ ਰਹੇ ਹਾਂ ਤੇ ਗੱਡੀਆਂ ਅਸੀਂ ਪ੍ਰੋਵਾਈਡ ਕਰ ਦਿੰਦੇ ਹੈਗੇ ਆ। ਸੋ ਇਹ ਐਕਸੀਡੈਂਟ ਜਿਹੜਾ ਹੋਇਆ ਹੈਗਾ ਆ, ਇਹਦੇ ਨਾਲ ਫੇਰ ਵੀ ਕੁਦਰਤੀ ਬਚਾਅ ਹੋਇਆ। ਮੈਂ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਅੱਜ ਕੱਲ੍ਹ ਅਪੀਲ ਕਰਦਾ ਕਿ ਧੁੰਦਾਂ ਬਹੁਤ ਜ਼ਿਆਦਾ ਆ, ਮੌਸਮ ਨੇ ਜਿਹੜੀ ਹੈਗੀ ਆ ਬਹੁਤ ਕਰਵਟ ਬਦਲੀ ਆ ਤੇ ਆਪਾਂ ਬਹੁਤ ਹੀ ਪ੍ਰੀਕਾਸ਼ਨ ਦੇ ਨਾਲ ਜਿਹੜਾ ਹੈਗਾ ਚੱਲੀਏ ਤਾਂ ਕਿ ਕਿਸੇ ਦਾ ਕੋਈ ਨੁਕਸਾਨ ਨਾ ਹੋ ਸਕੇ। ਧੰਨਵਾਦ ਜੀ।
ਹਾਂਜੀ ਸਰ, ਕੀ ਨਾਮ ਹੈ? ਇੱਕ ਐਕਸੀਡੈਂਟ ਹੋਇਆ, ਕੀ ਹਾਲਤ ਹਾਲਾਤ ਹੈ?
ਮੈਂ ਏਐਸਆਈ ਸਰਜੀਤ ਸਿੰਘ, ਐਸਐਸਐਫ Goraya ਤੋਂ। ਇਹ ਜਿਹੜਾ ਵੇਰਕਾ ਮਿਲਕ ਪਲਾਂਟ ਫਿਲੌਰ, ਵੇਰਕਾ ਮਿਲਕ ਬਾਰ ਫਿਲੌਰ ਦੇ ਕੋਲ ਤਿੰਨ ਗੱਡੀਆਂ ਦਾ ਐਕਸੀਡੈਂਟ ਹੋਇਆ, ਜਿਹਦਾ ਕਾਰਨ ਸੀ ਵੀ ਅੱਗੇ ਬ੍ਰਿਜ ਦੇ ਉੱਪਰ ਬੱਸ ਜਿਹੜੀ ਸੀ ਉਹ ਪੁਲ ਤੋਂ ਲਟਕ ਗਈ ਸੀ। ਉਹਨੂੰ ਠੀਕ ਉਹਨੂੰ ਸਾਈਡ ਤੇ ਕਰਾਉਂਦੇ ਸੀ, ਜਦ ਕਿ ਇਧਰੋਂ ਗੱਡੀਆਂ ਆ ਰਹੀਆਂ, ਆਪਸ ਵਿੱਚ ਟਕਰਾਈਆਂ ਹਨ। ਇਹਦੇ ਵਿੱਚ ਤਿੰਨ ਇੰਜਰਡ ਹੋਏ ਨੇ, ਜਿਹਦੇ ਵਿੱਚ ਇੱਕ ਹੈਗਾ ਜੀ ਰਣਦੀਪ ਸਿੰਘ, ਸੋਢੀ ਸਿੰਘ ਤੇ ਮ, ਕੀ ਹੈ ਜੀ, ਮੱਖਣ ਜੀਵਨ ਪ੍ਰਕਾਸ਼। ਇਹ ਤਿੰਨ ਹੋਏ ਆ ਜੀ। ਸਾਡੀ ਟੀਮ ਨੇ, ਐਸਐਸਐਫ ਟੀਮ ਨੇ ਉਹਨਾਂ ਨੂੰ ਮੌਕੇ ਤੋਂ ਗੱਡੀਆਂ ਚੋਂ ਕੱਢ ਕੇ ਬਾਹਰ ਸਿਵਲ ਹਸਪਤਾਲ ਫੋਰ ਫਿਲੌਰ ਐਡਮਿਟ ਕਰਾਇਆ ਤੇ ਹੁਣ ਰੋਡ ਕਲੀਅਰ ਹੋ ਰਿਹਾ ਜੀ, ਚੱਲ ਰਿਹਾ। ਟ੍ਰੈਫਿਕ ਸਮੂਥ ਨਹੀਂ ਚੱਲਿਆ ਹੈਗਾ, ਲੇਕਿਨ ਚੱਲ ਰਿਹਾ ਹੈ ਤੇ ਕਲੀਅਰ ਹੋ ਗਿਆ। ਬਾਕੀ ਗੱਡੀਆਂ ਸਾਈਡ ਤੇ ਲਗਵਾ ਦਿੱਤੀਆਂ ਨੇ ਤੇ ਉਸ ਤੋਂ ਬਾਅਦ ਅਗਲੀ ਕਾਰਵਾਈ ਫਿਲੌਰ ਥਾਣਾ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨੇ ਜਾਨੀ ਨੁਕਸਾਨ ਤੋਂ ਬਚਾਇਆ, ਬਟ ਇੱਕ ਜਿਹੜਾ ਰਣਦੀਪ ਸਿੰਘ ਆ, ਉਹ ਥੋੜਾ ਜਿਹਾ ਸੀਰੀਅਸ ਸੀ ਆ, ਉਹਨੂੰ ਗਾਹਾਂ ਅੱਗੇ ਲੈ ਗਏ ਨੇ, ਸ਼ਾਇਦ ਉਹਨਾਂ ਦਾ ਐਕਸਰਾ ਕਰਵਾਇਆ, ਅੱਗੇ ਲੈ ਗਏ ਨੇ, ਅੱਗੇ ਰੈਫਰ ਕੀਤਾ ਗਿਆ। ਹਾਂਜੀ, ਉਹਨਾਂ ਨੂੰ ਰੈਫਰ ਕੀਤਾ ਗਿਆ। ਬਾਕੀ ਠੀਕ ਹੈ ਜੀ।